ਅਸੀਂ ਇਸ ਵਕਤ ਪਾਤੜਾਂ ਸ਼ਹਿਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸ਼ਹਿਰ ਅੰਦਰ ਰੇਹੜੀਆਂ ਫੜੀਆਂ ਜਾਂ ਕਿਸ ਤਰ੍ਹਾਂ ਰੇਹੜੀਆਂ ਵਾਲਿਆਂ ਨੇ ਜਾਮ ਲਾਏ ਹੋਏ ਨੇ। ਇਹਨਾਂ ਵਾਸਤੇ ਸਖਤ ਕਾਰਵਾਈ ਕਰਨ ਦੀ ਜ਼ਰੂਰਤ ਹੈ, ਕਿਉਂਕਿ ਰੋਡ ਨੈਸ਼ਨਲ ਹਾਈਵੇ ਦੇ ਉੱਤੇ ਜਦੋਂ ਕਿਸੇ ਵੀ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਕਬਜ਼ਾਧਾਰੀ ਨਹੀਂ ਹੋ ਸਕਦੇ, ਤਾਂ ਇਹ ਰੇਹੜੀਆਂ ਫੜੀਆਂ ਵਾਲਿਆਂ ਵੱਲੋਂ ਕਿਸ ਤਰ੍ਹਾਂ ਕਬਜ਼ਾ ਕੀਤਾ ਗਿਆ ਹੈ ਔਰ ਰੋਡ ਦੇ ਉੱਤੇ ਜਾਮ ਲੱਗੇ ਰਹਿੰਦੇ ਹਨ। ਕਈ ਵਾਰੀ ਸੜਕੀ ਹਾਦਸੇ ਵੀ ਵਾਪਰਦੇ ਹਨ। ਅਸੀਂ ਤੁਹਾਨੂੰ ਇਸ ਵਕਤ ਦਾ ਸੀਨ ਦਿਖਾਉਂਦੇ ਹਾਂ, ਕਿਉਂਕਿ ਰਾਤ ਦੇ ਇਸ ਵਕਤ ਸਾਢੇ ਅੱਠ ਵਜੇ ਦਾ ਟਾਈਮ ਹੋ ਗਿਆ ਹੈ, ਪਰ ਜਿਹੜੀ ਕਿ ਰੇਹੜੀਆਂ ਫੜੀਆਂ ਇਹਨਾਂ ਨੇ ਵੀ ਜਾਮ ਕੀਤਾ ਹੋਇਆ। ਰੇਹੜੀਆਂ ਵਾਲਿਆਂ ਨੇ, ਵੱਡੇ ਵੱਡੇ ਜਿਹੜੇ ਕਿ ਰੇਹੜੀਆਂ ਵਾਲਿਆਂ ਨੇ ਰੋਡ ਦੇ ਉੱਤੇ ਹਰ ਇੱਕ ਪਾਸੇ ਜਾਮ ਕੀਤਾ ਹੋਇਆ ਹੈ। ਇਹਨਾਂ ਵਾਸਤੇ ਕਿਸ ਤਰ੍ਹਾਂ ਦਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਚੁਕਾਉਣ ਦਾ ਕੋਈ ਕਦਮ ਚੁੱਕਿਆ ਜਾਊਗਾ ਜਾਂ ਇਹ ਰੇਹੜੀਆਂ ਫੜੀਆਂ ਵਾਲੇ ਜਿਹੜੇ ਐਸੇ ਤਰ੍ਹਾਂ ਹੀ ਜਾਮ ਲਾ ਕੇ ਰੱਖਣਗੇ? ਦੇਖਣ ਵਾਲੀ ਗੱਲ ਹੈ ਕਿ ਪ੍ਰਸ਼ਾਸਨਿਕ ਅਧਿਕਾਰੀ ਵੀ, ਪੀਸੀਆਰ ਵੀ ਰਾਤ ਦੇ ਸਮੇਂ ਵੀ ਚੱਲਦਾ ਰਹਿੰਦਾ ਹੈ, ਪਰ ਪਤਾ ਨਹੀਂ ਕਿਉਂ ਇਹਨਾਂ ਵੱਲ ਨਜ਼ਰ ਨਹੀਂ ਜਾਂਦੀ। ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਇਹ ਐਸੇ ਤਰ੍ਹਾਂ ਹੀ ਲਗਾਤਾਰ ਲਾਉਂਦੇ ਰਹਿਣਗੇ ਜਾਂ ਰਾਤ ਸਮੇਂ ਜਿਹੜੇ ਵਾਹਨ ਚੱਲਦੇ ਆ ਉਹ ਜਾਮ ਦੇ ਵਿੱਚ ਫਸਣਗੇ ਜਾਂ ਫਸੇ ਰਹਿਣਗੇ, ਜਾਂ ਉਹ ਉਹਨਾਂ ਵਾਸਤੇ ਕੋਈ ਕਿਸੇ ਤਰ੍ਹਾਂ ਦੀ ਇਹ ਵੱਖਰੀ ਸੁਵਿਧਾ ਇਹਨਾਂ ਨੂੰ ਹਟਾਇਆ ਜਾਵੇਗਾ, ਕਿਉਂਕਿ ਸ਼ਹਿਰ ਅੰਦਰ ਕਿਸੇ ਵੀ ਥਾਂ ਤੇ ਦੁਕਾਨਾਂ ਦੇ ਉੱਤੇ ਜਾਂ ਰੋਡ ਜਾਮ ਕਰਨ ਦਾ ਇਹ ਇੱਕ ਅਨੋਖਾ ਹੀ ਤੁਹਾਨੂੰ ਢੰਗ ਦਿਖਾ ਰਹੇ ਨੇ ਇਹਨਾਂ ਦਾ।